ਉਹੀ ਜਨ ਬਣੇ। ਕਿਹੜੇ? ਜਿਨ੍ਹਾਂ ਦੀ ਲਿਵ ਲੱਗੀ ਹੋਈ ਸੀ ਜਾਂ ਜਿਨ੍ਹਾਂ ਦੀ ਲਿਵ ਲੱਗ ਗਈ ਜਾਂ ਜਿਹੜੇ ਲਿਵ ਲਾ ਰਹੇ ਨੇ, ਉਹੀ ਦਾਸ ਬਣਦੇ ਨੇ, ਉਹੀ ਸੇਵਕ ਬਣਦੇ ਨੇ। ਫਿਰ ਜਿਹੜਾ ਸੇਵਕ ਬਣ ਗਿਆ, ਪਹਿਲਾਂ ਉਹ ਸੇਵਕ ਬਣਦਾ, ਫਿਰ ਮਾਲਕ ਬਣਦਾ। ਪਹਿਲਾਂ ਮਹਾਰਾਜ ਸਾਨੂੰ ਸੇਵਕ ਬਣਾਉਂਦੇ ਨੇ। ਸੇਵਕ ਜਦੋਂ ਬਣ ਜਾਂਦਾ, ਫਿਰ ਮੋਹਰ ਲੱਗ ਜਾਂਦੀ, ਕਹਿੰਦੇ ਚੱਲ ਅੱਗੇ। ਜਿਵੇਂ ਅਸੀਂ ਨੌਕਰੀ ਲੈਣ ਜਾਈਦਾ ਨਾ, ਸਾਡੇ ਸਰਟੀਫਿਕੇਟ ਦੇਖਦੇ ਨੇ ਤੇ ਉਹ ਉਹਨਾਂ ਦੇ ਕੋਲ ਜਿਹੜਾ ਕੋਈ ਲੈਟਰ ਹੁੰਦਾ, ਅਪੁਆਇੰਟਮੈਂਟ ਲੈਟਰ ਕਹਿ ਲਈਏ ਜਾਂ ਕੋਈ ਵੀ ਪ੍ਰੀਖਿਆ ਵਾਲਾ, ਉਹਦੇ ਤੇ ਮੋਹਰ ਲਾ ਕੇ ਕਹਿੰਦੇ ਚੱਲ ਅੱਗੇ, ਹੁਣ ਅਗਲਾ ਮਤਲਬ ਪੜਾਅ ਪਾਰ ਕਰ। ਜਦੋਂ ਕੋਈ ਸੇਵਕ ਬਣ ਜਾਂਦਾ, ਫਿਰ ਮਹਾਰਾਜ ਉਹਨੂੰ ਮਾਲਕ ਤੱਕ ਬਣਾ ਦਿੰਦੇ ਨੇ। ਰੋਜ਼ ਅਸੀਂ ਸਰਵਣ ਕਰਦੇ ਹਾਂ, ਭਾਈ ਲਹਿਣਾ ਜੀ ਸੇਵਕ ਬਣਦੇ ਨੇ, ਉਹਨਾਂ ਨੂੰ ਸੇਵਕ ਬਣਨ ਤੋਂ ਬਾਅਦ ਕੀ ਬਣਾਉਂਦੇ ਨੇ ਮਹਾਰਾਜ? ਮਾਲਕ। ਪਹਿਲਾਂ ਉਹਨੂੰ ਚੰਗੀ ਤਰ੍ਹਾਂ ਪਰਖ ਕੇ ਦੇਖਦੇ ਨੇ, ਚੰਗੀ ਤਰ੍ਹਾਂ ਉਸ ਨੂੰ, ਜਿਵੇਂ ਕਿਸੇ ਚੀਜ਼ ਨੂੰ ਰਗੜ ਕੇ ਦੇਖੀਦਾ ਨਾ, ਰਗੜ ਕੇ, ਕਈ ਚੀਜ਼ਾਂ ਇੱਦਾਂ ਦੀਆਂ ਨੇ, ਉਹਨਾਂ ਨੂੰ ਘਸਾ ਕੇ ਦੇਖੀਦਾ, ਰਗੜ ਕੇ ਦੇਖੀਦਾ ਵੀ ਇਹਦੇ ਵਿੱਚ ਕੋਈ ਰਲਾਵਟ ਜਾਂ ਮਿਲਾਵਟ ਤੇ ਨਹੀਂ। ਜਿਵੇਂ ਸੋਨਾ ਹੀ ਹੈ, ਉਹਨੂੰ ਵੀ ਰਗੜ ਕੇ ਘਸਾ ਕੇ ਦੇਖਦੇ ਨੇ, ਕੋਈ ਧਾਤ ਹੋਵੇ ਉਹਨੂੰ ਵੀ ਰਗੜ ਕੇ ਦੇਖਦੇ ਨੇ, ਬਾਕੀ ਚੀਜ਼ਾਂ। ਇੱਦਾਂ ਹੀ ਮਹਾਰਾਜ ਜੀ ਕਹਿੰਦੇ ਨੇ, ਭਗਤ ਕਬੀਰ ਜੀ ਕਹਿੰਦੇ ਨੇ, ਇੱਦਾਂ ਹੀ ਕਸੌਟੀ ਰਾਮ ਦੀ ਹੈ ਕਿ ਰਾਮ ਵੀ ਕਸੌਟੀ ਲਾਉਂਦਾ ਹੈ। ਕਬੀਰ ਕਸੌਟੀ ਰਾਮ ਕੀ ਝੂਠਾ ਟਿਕੇ ਨਾ ਕੋਏ, ਰਾਮ ਕਸੌਟੀ ਸੋ ਸਹੇ ਜੋ ਮਰ ਜੀਵਾ ਹੋਏ। ਜਦੋਂ ਰਾਮ ਦੀ ਕਸੌਟੀ ਤੇ ਸਾਨੂੰ ਘਸਾਇਆ ਜਾਂਦਾ, ਸਾਨੂੰ ਪਰਖਿਆ ਜਾਂਦਾ ਹੈ, ਫਿਰ ਮਹਾਰਾਜ ਜੀ ਕਹਿੰਦੇ ਜਿਹੜੇ ਝੂਠੇ ਨੇ, ਕਹਿੰਦੇ ਚਲੋ ਚਲੀਏ ਘਰਾਂ ਨੂੰ, ਚਲੋ ਛੱਡ ਦਈਏ, ਇਹ ਚੀਜ਼ ਜਿਹੜੀ ਹੈ ਇਹ ਸਾਡੇ ਵੱਸ ਦੀ ਨਹੀਂ। ਤੇ ਹੋਰ ਕਿਹਦੇ ਵੱਸ ਦੀ ਹੈ? ਹੋਰ ਕਿਧਰੇ ਪਸ਼ੂ ਪੰਛੀਆਂ ਦੇ ਸੁਣਨ ਦੇ ਲਈ ਗੁਰਦੁਆਰੇ ਬਣੇ ਨੇ।